ਸਭ ਸੰਗਤਾਂ ਨੂੰ ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਮੇਰਾ ਨਾਮ ਰਾਜਾ ਡੇਅਰੀ ਵਾਲਾ, ਪਿੰਡ ਮਿੱਡਾ ਜੀ।
ਜੀ, ਤੁਹਾਡੇ ਵੱਲੋਂ ਇੱਕ ਲੰਗਰ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਜੋ ਲੰਗਰ ਲਗਾਇਆ ਗਿਆ, ਉਹ ਸਾਡੇ ਸੁੱਖਾ ਪਨੀਰ ਭੰਡਾਰ ਦੀ ਸਾਰੀ ਟੀਮ ਵੱਲੋਂ ਲਗਾਇਆ ਗਿਆ ਜੀ।
ਜੀ।
ਅਸੀਂ ਅੱਜ ਤੋਂ ਕੁਝ ਦਿਨ ਪਹਿਲਾਂ ਮਾਤਾ ਚਿੰਤਪੁਰਨੀ ਦੇ ਮੇਲੇ ਦੇ ਦਰਸ਼ਨਾਂ ਨੂੰ ਗਏ ਸੀ ਜੀ।
ਜੀ। ਜੀ।
ਉੱਥੋਂ ਵਾਪਸੀ ਆਉਂਦਿਆਂ ਜਦੋਂ ਅਸੀਂ ਲੰਗਰਾਂ ਦੇ ਵਿੱਚ ਦੀ ਹੁੰਦੇ ਹੋਏ ਆਏ ਤੇ ਸਾਡੇ ਵੀ ਮਨ ਦੇ ਵਿੱਚ ਸ਼ਰਧਾ ਸੀ ਕਿ ਅਸੀਂ ਜਾ ਕੇ ਦੁਰਗਾ ਅਸ਼ਟਮੀ ਦੇ ਲੰਗਰ ਲਾਈਏ ਜੀ।
ਜੀ।
ਜੋ ਅੱਜ ਅਸੀਂ ਦੇਸੀ ਘਿਓ ਦੇ ਹਲਵੇ ਦਾ ਲੰਗਰ ਲਗਾਇਆ ਹੈ, ਜੋ ਬਹੁਤ ਹੀ ਵਧੀਆ ਤਰੀਕੇ ਨਾਲ ਚੱਲ ਰਿਹਾ ਹੈ ਤੇ ਸੰਗਤਾਂ ਛਕ ਰਹੀਆਂ ਨੇ।
ਜੀ। ਜੀ। ਜੀ।
ਤੇ ਮਾਤਾ ਰਾਣੀ ਸਭ ਨੂੰ ਖੁਸ਼ੀਆਂ ਦੇਵੇ।
ਜੀ।
ਜੈ ਮਾਤਾ ਦੀ।
ਜੈ ਜੈ ਮਾਤਾ ਦੀ।
ਜੈ ਮਾਤਾ ਦੀ।
ਸਰ, ਇੱਕ ਵਾਰ ਤੁਹਾਡੇ ਵੱਲੋਂ ਲੰਗਰ ਲਗਾਇਆ ਗਿਆ ਸੁੱਖਾ ਪਨੀਰ ਦਾ, ਕੀ ਕਹਿਣਾ ਚਾਹੁੰਦੇ ਹੋ?
ਸਾਰੀਆਂ ਸੰਗਤਾਂ ਨੂੰ ਪਹਿਲਾਂ ਤਾਂ ਜੈ ਮਾਤਾ ਦੀ।
ਜੀ।
ਸਾਡਾ ਸੁੱਖਾ ਪਨੀਰ ਭੰਡਾਰ ਵੱਲੋਂ ਲੰਗਰ ਲਾਇਆ ਗਿਆ ਅੱਜ, ਜੋ ਕਿ ਚਿੰਤਪੁਰਨੀ ਬੱਸ ਲੈ ਕੇ ਗਏ ਸੀਗੇ ਤੇ ਉਸ ਦੇ ਪ੍ਰਤੀ ਵੀ ਅਸੀਂ ਲੰਗਰ ਲਾਇਆ ਜੀ।
ਜੀ। ਜੀ।
ਉੱਥੇ ਬਹੁਤ ਦੇਖਿਆ, ਠੀਕ ਹੈ, ਲੰਗਰ ਲੱਗ ਰਹੇ ਸੀ ਤੇ ਅਸੀਂ ਵੀ ਆ ਕੇ ਸਾਡੇ ਮਨ ਦੇ ਵਿੱਚ ਆਇਆ ਕਿ ਅਸੀਂ ਵੀ ਕੋਈ ਖੁਸ਼ੀ ਦਾ ਕੰਮ ਕਰੀਏ ਮਾਤਾ ਰਾਣੀ ਤੋਂ, ਮਤਲਬ ਮਿਹਰਾਂ ਭਰਿਆ ਹੱਥ ਰਖਾਈਏ।
ਜੀ। ਜੀ। ਜੀ।
ਜੈ ਮਾਤਾ ਦੀ, ਸੁੱਖਾ ਪਨੀਰ ਭੰਡਾਰ ਵੱਲੋਂ ਜੈ ਮਾਤਾ।